ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਸੰਗਤਾਂ ਦੇ ਮੈਸੇਜ ਆਇਆ ਸੀ ਕਿ ਗੁਰਬਾਣੀ ਦੇ ਵਿੱਚ ਕਈ ਵਾਰ ਇੱਕੋ ਜਿਹੇ ਸ਼ਬਦ ਆ ਜਾਂਦੇ ਨੇ, ਜਿਵੇਂ ਸ਼ਬਦ ਆਉਂਦੇ ਨੇ ਭਗਤ, ਭੱਬਾ ਗੱਗਾ ਤੱਤੇ ਸਿਹਾਰੀ, ਭੱਬਾ ਗੱਗਾ ਤੱਤਾ, ਭੱਬਾ ਗੱਗਾ ਤੱਤੇ ਔਂਕੜ। ਉਚਾਰਨ ਇਹਨਾਂ ਦਾ ਇੱਕੋ ਹੁੰਦਾ ਹੈ, ਪਰ ਜਿਹੜਾ ਲਗਾ ਮਾਤਰਾ ਦੇ ਹਿਸਾਬ ਦੇ ਨਾਲ ਸੰਗਤ ਜੀ ਅਰਥ ਬਦਲ ਜਾਂਦਾ ਹੈ। ਸੋ ਸੰਗਤ ਦਾ ਮੈਸੇਜ ਆਇਆ ਸੀ ਇਹਨਾਂ ਸ਼ਬਦਾਂ ਬਾਰੇ ਕਿ ਇਹ ਪੰਕਤੀਆਂ ਜਿਹੜੀ ਸੁਖਮਨੀ ਸਾਹਿਬ ਦੇ ਵਿੱਚ ਆਉਂਦੀਆਂ ਨੇ, ਜਿਵੇਂ ਬਚਨ, ਬਚਨ ਮੁਕਤੇ ਅੱਖਰ ਹੈ, ਉੱਥੇ ਨੰਨੇ ਦੇ ਸਿਹਾਰੀ ਨਾਲ ਆਇਆ ਹੈ। ਇਹ ਬਚਨ ਜਿਹੜੇ ਬਚਨ ਸ਼ਬਦ ਆ ਰਹੇ ਨੇ, ਇਹਨਾਂ ਦਾ ਉਚਾਰਨ ਇੱਕੋ ਹੈ, ਪਰ ਜਿਹੜਾ ਅਰਥ ਹੈ ਉਹ ਵੱਖੋ ਵੱਖ ਹੈ। ਹੁਣ ਸੰਗਤ ਜੀ, ਪਹਿਲਾ ਬਚਨ ਬੱਬਾ ਚੱਚਾ ਨੰਨੇ ਔਂਕੜ, ਇਹ ਸ਼ਬਦ ਆਇਆ ਗੁਰ ਕਾ ਬਚਨ ਜੀਅ ਕੈ ਸੰਗ। ਕਿਤੇ ਵੀ ਗੁਰਬਾਣੀ ਦੇ ਵਿੱਚ ਇਹ ਬਚਨ ਸ਼ਬਦ ਆਉਂਦਾ, ਕਿਤੇ ਵੀ ਔਂਕੜ ਦੇ ਨਾਲ ਆਉਂਦਾ, ਨੰਨੇ ਨੂੰ ਔਂਕੜ ਲੱਗਾ। ਪਹਿਲਾਂ ਆਪਾਂ ਸ਼ਬਦ ਪੜ੍ਹ ਲਿਆ ਔਂਕੜ ਦੇ ਨਾਲ, ਜਿੱਥੇ ਔਂਕੜ ਲਿਖਿਆ, ਇਹ ਤਿੰਨ ਸ਼ਬਦ ਲਿਖੇ ਨੇ, ਤਿੰਨੇ ਪੰਕਤੀਆਂ ਲਿਖੀਆਂ ਹੋਈਆਂ ਆਪਾਂ। ਪਹਿਲਾ ਸ਼ਬਦ ਆਉਂਦਾ ਔਂਕੜ ਦੇ ਨਾਲ, ਨੰਨੇ ਨੂੰ ਔਂਕੜ ਪਾਇਆ ਹੋਇਆ। ਗੁਰਬਾਣੀ ਦੇ ਵਿੱਚ ਕਿਤੇ ਵੀ ਇਹ ਸ਼ਬਦ ਆਉਂਦਾ ਹੈ ਬਚਨ, ਕਈ ਥਾਂ ਤੇ ਆਇਆ ਬੱਬਾ ਚੱਚਾ ਨੰਨੇ ਔਂਕੜ। ਇਹ ਸ਼ਬਦ ਸੰਗਤ ਜੀ ਇੱਕ ਵਚਨ ਹੈ। ਇੱਥੇ ਸਤਿਗੁਰੂ ਜੀ ਬਚਨ ਕਰ ਰਹੇ ਗੁਰ ਕਾ, ਗੁਰੂ ਦਾ ਬਚਨ, ਜੀ, ਜੀ ਹੁੰਦਾ ਜਿੰਦ, ਜਾਨ, ਕੈ ਸੰਗ। ਗੁਰ ਕਾ ਬਚਨ, ਗੁਰੂ ਦਾ ਬਚਨ। ਮਤਲਬ ਕਿ ਜੇ ਨੰਨੇ ਨੂੰ ਔਂਕੜ ਆ ਰਿਹਾ ਗੁਰਬਾਣੀ ਵਿੱਚ ਬਚਨ ਸ਼ਬਦ ਆ ਰਿਹਾ ਤੇ ਉਹ ਇੱਕ ਵਚਨ ਹੈ, ਗੁਰੂ ਦਾ ਬਚਨ। ਜੇ ਇੱਥੇ ਕੱਕੇ ਲਾ ਆ ਜਾਂਦਾ ਮੰਨ ਲਓ, ਫਿਰ ਗੁਰੂ ਦੇ ਬਚਨ, ਇੱਥੇ ਬਹੁ ਵਚਨ ਬਣ ਜਾਣਾ ਸੀ। ਇਹ ਵੀ ਸੰਬੰਧਕੀ ਸ਼ਬਦ ਹੈ ਗੁਰ ਕਾ, ਇੱਥੇ ਜਿਹੜਾ ਗੁਰ ਕਾ ਕਾ ਸ਼ਬਦ ਹੈ ਇਹ ਸੰਬੰਧਕ ਲਿਖਿਆ ਹੋਇਆ ਹੈ। ਗੁਰ ਕਾ ਬਚਨ ਜੀਅ ਕੈ ਸੰਗ।
ਇਹਨੂੰ ਕਈ ਸੰਗਤਾਂ ਜੀਆ ਪੜ੍ਹ ਜਾਂਦੀਆਂ, ਜੀਆ, ਜੱਜੇ ਬਿਹਾਰੀ ਐੜੇ ਕੰਨਾ ਲਾ ਕੇ। ਇਸ ਤਰ੍ਹਾਂ ਉਚਾਰਨ ਨਹੀਂ ਕਰਨਾ। ਕਿਤੇ ਵੀ ਗੁਰਬਾਣੀ ਵਿੱਚ ਇਹ ਪਾਠ ਆਉਂਦਾ, ਜੱਜੇ ਨੂੰ ਬਿਹਾਰੀ ਐੜਾ ਮੁਕਤਾ ਤੇ ਉਚਾਰਨ ਕਰਨਾ ਜੀ ਜੀ, ਕਿ ਜਿਹੜੀ ਬਿਹਾਰੀ ਦੀ ਆਵਾਜ਼ ਥੋੜ੍ਹੀ ਲੰਮੀ ਕਰ ਦਿਓ ਤੇ ਐੜਾ ਮੁਕਤਾ ਆਪੇ ਬੋਲਿਆ ਜਾਵੇਗਾ। ਆਪਾਂ ਬਿਹਾਰੀ ਦੀ ਆਵਾਜ਼ ਲੰਮੀ ਨਹੀਂ ਕਰਦੇ, ਇਸ ਕਰਕੇ ਜਿਹੜਾ ਐੜਾ ਹੈ ਉਹ 'ਤੇ ਕੋਈ ਲਗਾ ਮਾਤਰਾ ਲੱਗ ਕੇ ਆਪਾਂ ਉਚਾਰਨ ਕਰ ਜਾਂਦੇ ਹਾਂ। ਜੀ ਕੈ ਸੰਗ। ਉੱਤਮ ਸ਼ਲੋਕ ਸਾਧ ਕੇ ਬਚਨ। ਹੁਣ ਇੱਥੇ ਸੰਗਤ ਜੀ ਆਪਾਂ ਪਹਿਲਾਂ ਵਿਚਾਰ ਕੀਤੀ ਸੀ ਕਿ ਇੱਥੇ ਜੇ ਲਾਂ ਦੇ ਨਾਲ ਆਉਂਦਾ ਤੇ ਬਹੁ ਵਚਨ ਬਣ ਜਾਣਾ ਸੀ। ਇੱਥੇ ਕੰਨੇ ਦੇ ਨਾਲ ਆਇਆ ਬਚਨ, ਇੱਕ ਸ਼ਬਦ ਇੱਕ ਵਚਨ ਹੈ। ਇੱਥੇ ਹੁਣ ਸੰਗਤ ਜੀ ਨੰਨੇ ਨੂੰ ਔਂਕੜ ਨਹੀਂ ਹੈ, ਤਿੰਨੇ ਅੱਖਰ ਮੁਕਤੇ ਨੇ ਤੇ ਇੱਥੇ ਲਾਂ ਪਹਿਲਾਂ ਆ ਗਈ ਹੈ, ਸੰਬੰਧਕ ਲਿਖਿਆ ਹੋਇਆ ਕਿ ਇਹਦਾ ਉਚਾਰਨ ਬਣ ਗਿਆ ਬਹੁ ਵਚਨ। ਉੱਤਮ ਸ਼ਲੋਕ, ਸ਼ਲੋਕ ਦਾ ਮਤਲਬ ਸਿਫਤ, ਸਾਧ ਗੁਰੂ ਪਰਮੇਸ਼ਰ ਵਾਹਿਗੁਰੂ, ਸਾਧ ਕੇ ਬਚਨ, ਕੇ ਬਚਨ ਇੱਥੇ ਬਹੁ ਵਚਨ ਬਣ ਗਿਆ। ਸਾਧ ਕੇ ਗੁਰੂ ਦੇ ਬਚਨ, ਬਹੁਵਚਨ ਸ਼ਬਦ ਬਣ ਗਿਆ। ਉੱਤਮ ਸ਼ਲੋਕ ਸਾਧ ਕੇ ਬਚਨ, ਇਹ ਸੁਖਮਨੀ ਸਾਹਿਬ ਵਿੱਚ ਪੰਕਤੀ ਆਉਂਦੀ ਹੈ। ਉੱਤਮ ਸ਼ਲੋਕ ਸਾਧ ਕੇ ਬਚਨ, ਇਹ ਬਹੁਵਚਨ ਹੈ। ਅੱਗੇ ਗੁਰਬਾਣੀ ਵਿੱਚ ਸ਼ਬਦ ਆਉਂਦਾ ਹੈ ਨੰਨੇ ਨੂੰ ਸਿਹਾਰੀ ਵਾਲਾ। ਆਪਾਂ ਦੋ ਆ ਸਰਵਣ ਕਰ ਲਏ ਨੇ। ਅੱਗੇ ਨੰਨੇ ਨੂੰ ਸਿਹਾਰੀ ਵਾਲਾ ਸ਼ਬਦ ਆਉਂਦਾ ਹੈ ਗੁਰ ਕੈ ਬਚਨ। ਇੱਥੇ ਸੰਗਤ ਜੀ ਨੰਨੇ ਨੂੰ ਸਿਹਾਰੀ ਪਾਈ ਹੋਈ ਹੈ। ਇਹ ਸੰਬੰਧਕੀ ਸ਼ਬਦ ਹੁੰਦਾ ਹੈ। ਰਚੈ RAM ਕੈ ਰੰਗ, ਰਚੇ ਨਹੀਂ ਪੜ੍ਹਨਾ, ਰਚੈ ਦਲਾਵਾਂ ਦੇ ਨਾਲ, RAM ਕੈ ਰੰਗ। ਜਿੱਥੇ ਨੰਨੇ ਨੂੰ ਸਿਹਾਰੀ ਦੇ ਨਾਲ ਸ਼ਬਦ ਆਵੇ, ਇਹ ਸੰਬੰਧਕੀ ਸ਼ਬਦ ਹੋ ਜਾਂਦਾ ਹੈ ਤੇ ਮਤਲਬ ਕਿ ਗੁਰ ਕੈ, ਗੁਰੂ ਦੇ ਦੁਆਰਾ, ਗੁਰੂ ਦੇ ਰਾਹੀਂ, ਇਹਦਾ ਅਰਥ ਇਸ ਤਰ੍ਹਾਂ ਬਣੇਗਾ। ਗੁਰੂ ਕੈ ਬਚਨ ਰਚੈ RAM ਕੈ ਰੰਗ, ਕਿ ਗੁਰੂ ਦੇ ਦੁਆਰਾ ਜਾਂ ਗੁਰੂ ਦੇ ਰਾਹੀਂ, ਇਹ ਸੰਬੰਧਕੀ ਸ਼ਬਦ ਹੋ ਜਾਂਦਾ ਹੈ। ਜਿਹੜਾ ਔਂਕੜ ਦੇ ਨਾਲ ਆਵੇ ਇੱਕ ਵਚਨ ਹੁੰਦਾ ਹੈ, ਦਲੈਂਕੜਾ ਸਿਹਾਰੀ ਦੇ ਨਾਲ ਆਵੇ ਸੰਗ ਉਹ ਮੁਕਤਾ ਹੋਵੇ ਸ਼ਬਦ ਜਿਹੜਾ ਨੰਨੇ ਨੂੰ ਔਂਕੜ ਕੋਈ ਵੀ ਸ਼ਬਦ ਨਾ ਲਿਖਿਆ ਹੋਵੇ ਉਹ ਬਹੁਵਚਨ ਬਣ ਜਾਂਦਾ ਹੈ। ਜੇ ਸਿਹਾਰੀ ਦੇ ਨਾਲ ਆਵੇ ਤੇ ਉਹ ਗੁਰੂ ਦੇ ਰਾਹੀਂ, ਜਿਹੜਾ ਪਹਿਲਾ ਸ਼ਬਦ ਹੈ ਉਹੀ ਉਸ ਦਾ ਨਾਮ ਬੋਲਿਆ ਜਾਣਾ ਹੈ। ਜੇ ਇੱਥੇ ਗੱਗਾ ਗੁਰ ਆਇਆ ਤੇ ਗੁਰੂ ਦੇ ਰਾਹੀਂ, ਗੁਰੂ ਦੇ ਦੁਆਰਾ, ਜਿਹੜਾ ਸ਼ਬਦ ਲਿਖਿਆ ਹੋਊਗਾ ਉਹਦਾ ਹੀ ਪਹਿਲਾ ਨਾਮ ਬੋਲਿਆ ਜਾਣਾ ਹੈ। ਜਿਵੇਂ ਇੱਥੇ ਗੁਰ ਲਿਖਿਆ ਆਪਾਂ ਗੁਰੂ ਦੇ ਰਾਹੀਂ, ਗੁਰੂ ਦੇ ਦੁਆਰਾ, ਇਹ ਇਸ ਤਰ੍ਹਾਂ ਇਹ ਉਚਾਰਨ ਹੋਣਾ ਹੈ। ਸੋ ਸੰਗਤ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਭੁੱਲਾਂ ਦੀ ਮਾਫੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।